ਆ ਜਾ ਉਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ। ਤੇ ਸਵੇਰ ਦੇ ਵੱਜ ਗਏ ਜੀ 7:30। ਅਕਾਲ ਵੀਰ ਨੇ ਸਕੂਲ ਚਲੇ ਗਏ ਆ ਤੇ ਮੈਂ ਲੱਗੀ ਹੋਈ ਸੀਗੀ ਜੀ ਧਾਰਾਂ ਕੱਢਣ, ਕਿਉਂਕਿ ਮੀਂਹ ਅੱਜ ਕਾਫੀ ਜ਼ਿਆਦਾ ਪੈ ਰਿਹਾ ਸੀ ਸਵੇਰ ਦਾ ਹੀ, ਤੇ ਇਸ ਕਰਕੇ ਜੀ ਅੱਜ ਧਾਰਾਂ ਨੂੰ ਲੇਟ ਹੋ ਗਏ ਆ। ਹੁਣ ਇਹਨਾਂ ਨੂੰ ਸਕੂਲ ਭੇਜ ਕੇ ਤੇ ਹੁਣ ਲੱਗੀ ਹੋਈ ਹਾਂ ਜੀ ਮੈਂ ਧਾਰਾਂ ਕੱਢਣ। ਧਾਰਾਂ ਧੁਰਾਂ ਕੱਢ ਕੇ ਫਿਰ ਉਸ ਤੋਂ ਬਾਅਦ 'ਚ ਸ਼ਾਇਦ ਆਪਾਂ ਜਾਵਾਂਗੇ ਜੀ ਤਖਰਾਂ ਆਪਣੀ ਨਣਦ ਕੋਲੇ। ਉਹਨਾਂ ਦੇ ਪਿੰਡ ਅੱਜ ਹੈਗਾ ਜੀ ਮੇਲਾ। ਮੇਲਾ ਦੇਖਣ ਦੇਖਦੇ ਹਾਂ ਜੇ ਮੀਂਹ ਦਾ ਮੌਸਮ ਹੋਇਆ ਫਿਰ ਤਾਂ ਨਹੀਂ ਜਾਂਦੇ ਹੈਗੇ, ਜੇ ਮੀਂਹ ਹਟ ਗਿਆ ਫਿਰ ਜ਼ਰੂਰ ਜਾਵਾਂਗੇ ਤੇ ਨਾਲੇ ਤੁਹਾਨੂੰ ਵੀ ਦਿਖਾਵਾਂਗੇ ਜੀ ਤਖਰਾਂ ਪਿੰਡ ਦਾ ਮੇਲਾ। ਤੇ ਉਹ ਤਾਂ ਪਤਾ ਹੀ ਹੈ ਜੀ, ਜਿਸ ਦਿਨ ਵੀ ਆਪਾਂ ਕਿਤੇ ਜਾਣਾ ਹੋਵੇ ਉੱਦਣ ਕੋਈ ਨਾ ਕੋਈ ਰੁਕਾਵਟ ਜ਼ਰੂਰ ਆਉਂਦੀ ਆ। ਤੇ ਅੱਜ ਸਵੇਰ ਦਾ ਮੀਂਹ ਪੈ ਰਿਹਾ ਸੀਗਾ, ਇਸ ਕਰਕੇ ਕੰਮ ਨੂੰ ਅੱਜ ਮੈਂ ਬਹੁਤ ਜ਼ਿਆਦਾ ਲੇਟ ਹੋ ਗਈ। ਤੇ ਹੁਣ ਅਕਾਲ ਵੀਰ ਹੁਣੀ ਚਲੇ ਗਏ ਜੀ ਸਕੂਲ ਤੇ ਮੈਂ ਲੱਗੀ ਹੋਈ ਸੀਗੀ ਜੀ ਕੰਮ ਕਾਰ ਕਰਨ, ਕਿਉਂਕਿ ਮੈਂ ਕੰਮ ਕੁਮ ਨਿਬੇੜ ਲਵਾਂ, ਫਿਰ ਆਪਾਂ ਇਹਨਾਂ ਦੇ ਨਾਲ ਹੀ ਜਦੋਂ ਦੁਕਾਨ 'ਤੇ ਜਾਣਗੇ ਤੇ ਫਿਰ ਆਪਾਂ ਉਹਨਾਂ ਦੇ ਨਾਲ ਹੀ ਚਲੇ ਜਾਵਾਂਗੇ। ਆਪਾਂ ਰਸਤੇ 'ਚ ਜਾਂਦੇ ਹੋਏ ਉਤਾਰ ਜਾਣਗੇ। ਹਾਂਜੀ, ਲਓ ਜੀ, ਗੁੱਡ ਮਾਰਨਿੰਗ ਹੋ ਗਈ ਆ ਅਰਪਨ ਦੀ। ਅਰਪਨ ਵੀ ਉੱਠ ਖੜੀ ਤੇ ਖਾਣ ਲੱਗੀ ਹੈ ਜੀ ਬਿਸਕਟ ਸਵੇਰੇ ਸਵੇਰੇ। ਇੱਕ ਤਾਂ ਖਾ ਲਾ ਪਹਿਲਾਂ, ਦੋ ਹੱਥ 'ਚ ਫੜੇ, ਦੂਜਾ ਮੇਰੇ ਵਾਲਾ ਵੀ ਖਾਂਦੀ ਆ। ਲੈ ਮੈਨੂੰ ਦੇ ਦੇ ਪੁੱਤ ਇੱਕ, ਇੱਕ ਤਾਂ ਦੇ ਦੋ। ਦੇ ਦੇ ਲਿਆ, ਦੇਣਾ ਨਹੀਂ ਹੈਗਾ ਪਰ ਖਾ ਲਓ। ਸਤਿ ਸ਼੍ਰੀ ਅਕਾਲ ਬਾ ਦੋ ਬਈ, ਸਤਿ ਸ਼੍ਰੀ ਅਕਾਲ ਬਾ ਦੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆਪਾਂ ਕਿੱਥੇ ਚੱਲੀ?
ਬਾਈ ਬਾਈ ਕਰ ਚੱਲੀਏ।
ਕਿੱਥੇ ਚੱਲੀ?
ਸਕੂਟਰੀ 'ਚ ਧਿਆਨ ਆ ਇਹਦਾ।
ਸਕੂਟੀ ਤੇ ਚੱਲੀ, ਸਕੂਟੀ ਤੇ।
ਜਾਣਾ ਆਪਾਂ ਨੇ ਇੱਥੇ।
ਮੀਂਹ ਪੈਂਦਾ।
ਕਿੱਥੇ ਜਾਣਾ? ਲੋਟ ਹੋ ਕੇ ਬਹਿ ਜਾ। ਕਿੱਥੇ ਬਹਿਣਾ ਤੈਂ?
ਹੂੰ।
ਚੱਲ ਪਈ।
ਚੱਲ ਪਈ ਸਕੂਟਰੀ।
ਅਮਨ, ਸਕੂਟਰੀ ਚੱਲ ਪਈ। ਇਹ ਕੁੜੀ ਚੱਲ ਪਈ ਸਕੂਟਰੀ। ਆਏ ਵੇ, ਡਰਾਤੀ ਹੋ। ਅਮਨ ਡਰ ਗਿਆ।
ਕੀ ਹੋ ਗਿਆ ਜੀ ਅਰਪਣ? ਹੈਂ? ਹਾਂ, ਤੂੰ ਡਰਾਇਆ ਹੈ? ਕੁੱਟ ਕੁੱਟ ਇਹਨੂੰ ਡਰਾਉਂਦੀ ਆ ਇਹ, ਹਨਾ? ਕੁੱਟ ਇਹਨੂੰ।
ਰਾਤ ਦੀ ਸਲਾਹ ਕੀਤੀ ਮੈਂ ਦੇ ਲੱਕ ਕਿੰਨੀ ਮਾੜੀ ਹੁੰਦੀ ਆ ਹਨਾ, ਮੇਰੀ ਤਾਂ ਖਾਸ। ਹਾਈ, ਮੈਂ ਤਾਂ ਰਾਤ ਖਾਸ ਕਰਕੇ ਮਾੜੀ ਆ। ਮੈਂ ਰਾਤ ਕਿਹਾ ਸੀਗਾ ਕਿ ਸਵੇਰੇ ਮੈਂ ਮੇਲੇ ਤੇ ਜਾਊਂਗੀ। ਹਾਂਜੀ ਗਾਇਜ਼, ਮੈਂ ਉਰੇ ਪਾਉਣ ਲੱਗੀ ਸੀਗੀ ਜੀ ਕੱਪੜੇ ਸੁੱਕਣੇ ਅੰਦਰ ਹੀ ਸਟੈਂਡ ਤੇ ਲੌਬੀ 'ਚ, ਕਿਉਂਕਿ ਬਾਹਰ ਬਹੁਤ ਜ਼ਿਆਦਾ ਮੀਂਹ ਪੈਂਦਾ ਸੀਗਾ ਜੀ। ਤੇ ਜੇ ਆਪਾਂ ਬਾਹਰ ਕੱਪੜੇ ਪਾ ਦਿੰਦੇ ਸੀ, ਫਿਰ ਕਈ ਵਾਰੀ ਚੱਕਣੇ ਪੈਂਦੇ ਆ, ਐਂ ਬਾਰ ਬਾਰ ਮੀਂਹ ਆਈ ਜਾਂਦਾ ਵਾ, ਕਈ ਵਾਰੀ ਮੀਂਹ ਆ ਜਾਂਦਾ, ਕਈ ਵਾਰੀ ਹਟ ਜਾਂਦਾ ਵਾ। ਮੈਂ ਸੋਚਿਆ, ਮੈਂ ਕਿਹਾ ਵੀ ਚਲੋ ਆਪਾਂ ਅੰਦਰ ਹੀ ਕੱਪੜੇ ਸੁੱਕਣੇ ਪਾ ਦਿੰਦੇ ਹਾਂ ਹੁਣ। ਤੇ ਇਸ ਕਰਕੇ ਮੈਂ ਅੰਦਰ ਹੀ ਸਾਰੇ ਕੱਪੜੇ ਅੰਦਰ ਸਟੈਂਡ 'ਤੇ ਹੀ ਪਾਤੇ ਸੀਗੇ। ਹਾਂਜੀ ਗਾਇਜ਼, ਮੈਂ ਆਪਦਾ ਥੋੜ੍ਹਾ ਜਿਹਾ ਕੰਮ ਤਾਂ ਜੀ ਨਿਬੇੜਤਾ। ਤੇ ਇੱਧਰ ਦੇਖ ਸਕਦੇ ਹੋ ਕਿ ਅਰਪਣ ਸੌਂ ਗਈ। ਤੇ ਹੁਣ ਆਪਾਂ ਇਹਨੂੰ ਸੌਣ ਦੇ ਦਾਂਗੇ ਤੇ ਆਪਾਂ ਮੇਰਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਤੇ ਕੱਪੜੇ ਕੁੱਪੜੇ ਤਾਂ ਮੈਂ ਸੁੱਕਣੇ ਪਾਏ, ਸਾਰਾ ਕਰਿਆ ਹੀ, ਝਾੜੂ ਝੂੜੂ ਲਾ ਲਿਆ। ਤੇ ਹੁਣ ਆਪਣੇ ਥੋੜ੍ਹੇ ਜਿਹੇ ਭਾਂਡੇ ਰਹਿੰਦੇ ਆ, ਮੈਂ ਉਹ ਮਾਂਜਿਆ ਵਾਂ, ਮਾਂਜ ਦਈਏ ਤੇ ਮਾਂਜ ਮੂੰਜ ਕੇ ਜੀ ਫਿਰ ਦੇਖਦੇ ਹਾਂ ਕਿ ਮੇਲੇ 'ਤੇ ਜਾ ਹੁੰਦਾ ਕਿ ਨਹੀਂ ਜਾ ਹੁੰਦਾ। ਫਿਲਹਾਲ ਤਾਂ ਮੈਨੂੰ ਤਾਂ ਲੱਗਦਾ ਨਹੀਂ ਗਾ ਕਿ ਜਾ ਹੋਊਗਾ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਵਾ ਬਾਹਰ, ਤੇ ਇਸ ਕਰਕੇ ਸ਼ਾਇਦ ਮੁਸ਼ਕਿਲ ਹੀ ਆ ਜਾਣਾ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਹੈ ਨਾ। ਉਹ ਤਾਂ ਪਤਾ ਹੀ ਹੈ ਕਿ ਜੋ ਆਪਾਂ ਸੋਚਦੇ ਹਾਂ ਤੇ ਉਹ ਤਾਂ ਕਦੇ ਵੀ ਨਹੀਂ ਹੁੰਦਾ ਹੈਗਾ। ਤੇ ਇੱਦਾਂ ਹੁੰਦਾ ਹੈ ਕਿ ਜਦੋਂ ਆਪਾਂ ਰਾਤ ਨੂੰ ਕੋਈ ਵੀ ਸਲਾਹ ਕਰੀਏ ਤੇ ਪਤਾ ਹੀ ਹੈ ਵੀ ਆਪਣੀ ਸਲਾਹ ਹਮੇਸ਼ਾ ਬੇਕਾਰ ਹੀ ਹੁੰਦੀ ਆ। ਕੋਈ ਸਲਾਹ ਇੱਦਾਂ ਦੀ ਹੈ ਨਹੀਂ ਕਿ ਹਾਂ ਆਪਣੀ ਉਹ ਪੂਰੀ ਹੋ ਜਾਵੇ। ਖਾਸ ਕਰਕੇ ਮੇਰੀ ਤਾਂ ਜ਼ਰੂਰ ਹੁੰਦੀ ਹੈ ਕਿ ਜਿਹੜੀ ਮੈਂ ਰਾਤ ਨੂੰ ਸਲਾਹ ਕਰ ਲਵਾਂ, ਮੇਰੀ ਤਾਂ ਜਮਾਂ ਹੀ ਬੇਕਾਰ ਹੋ ਜਾਂਦੀ ਆ। ਚਲੋ ਕੋਈ ਗੱਲ ਨਹੀਂ, ਚਲੋ ਦੇਖਦੇ ਹਾਂ, ਹੈ ਨਾ। ਹੁਣ ਮੈਂ ਆਪਦਾ ਬਾਕੀ ਘਰ ਦਾ ਕੰਮ ਕੁੰਮ ਨਿਬੇੜ ਲਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਲਓ ਜੀ, ਮੌਸਮ ਦੇਖੋ, ਮੌਸਮ ਬਹੁਤ ਖਰਾਬ ਹੋਇਆ ਪਿਆ ਵਾ।
ਮੰਮਾ ਗਈ ਵਾਲਾ ਫੋਨ, ਫੋਨ ਦੇ।
ਕੀ ਕਰਨਾ ਫੋਨ?
ਦੇ ਤਾਂ ਸਹੀ ਤਾਂ ਮੁੰਡੇ। ਮੈਂ ਚਲੋ ਨਾ ਸਾਈਕਲ ਨਾਲ ਦੀ ਨਾਲ ਬਣਾਉਂਗਾ ਵਲੌਗ।
ਫੋਨ ਨਾ ਛੱਡ ਦੇ।
ਰੋਇਆ। ਕਿੱਧਰ ਨੂੰ ਰੱਖ?
ਉਰੇ ਲਿਆ, ਇਦਾਂ ਡਿੱਗ ਜਾਣਾ ਇਹਨੇ।
ਮਮਾ, ਇਹਨੂੰ ਫੜੀ, ਫੜੀ ਇਹਨੂੰ।
ਥੱਲੇ ਬਿਠਾ ਦੇ ਇਹਨੂੰ ਇੱਧਰ।
ਫੜੀ ਯਾਰ, ਦੇਖੀ।
ਆ ਜਾ ਮੇਰੇ ਕੋਲ।
ਚੱਲ ਮੈਂ ਬੈਠ ਗਈ। ਹਾਂ, ਕੀ ਹੋਇਆ? ਚੱਲ।
ਦੇਖੀ ਦੇਖੀ।
ਹਾਂ,
ਹਾਂਜੀ ਗਾਇਸ, ਕੀ ਆ ਗਿਆ? ਪਕੌੜੇ ਹੈ ਉਹ ਕੱਲ।
ਕਾਕਾ, ਆਪਾਂ ਕਾਕਾ।
ਲਿਆ, ਉੱਥੇ ਲੈ ਕੇ ਚੱਲ ਪੁੱਤ।
ਕਾਕਾ, ਵੱਡਾ ਕਾਕਾ ਹੈ ਨਾ, ਵੱਡਾ ਕਾਕਾ। ਇਹ ਕਿੱਡਾ ਵੱਡਾ ਕਾਕਾ।
ਕੀ ਕਰਦੀ ਹੈ ਇਹ? ਕਾਕਾ ਕਿੱਥੇ? ਕਾਕਾ, ਕਾਕਾ, ਪਲੇਟ ਪਲੂਟ ਚ ਤਾਂ ਪਾ ਲਓ, ਉੱਕਣੇ ਲੱਗੇ ਪਏ ਫਟਕ ਚੱਕਣ। ਤੁਹਾਡੇ ਕੋਲ ਤਾਂ ਹੈਗਾ ਨਾ ਦੁੱਧ।
ਇਹਨੇ ਪਾਣੀ ਪੀਣਾ।
ਪਾਣੀ ਪੀਣਾ ਏ।
ਕੁੱਟ ਕੁੱਟ ਕਾਕੇ ਨੂੰ।
ਨੋਨੀ, ਆ ਜਾ ਉਰੇ, ਆਜੋ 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 ਆਜੋ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ। ਬਾਏ ਬਾਏ ਕਰਦੇ ਫਿਰ, ਬਾਏ ਬਾਏ, ਬਾਏ ਬਾਏ ਕਰੀ, ਬਾਏ ਕਰਦੇ, ਕਰੀ ਪੁੱਤ ਬਾਏ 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 ਕਰੋ, ਬਾਏ ਕਰੋ ਫਿਰ। ਆਦੇ ਆਦੇ ਸਾਰੇ ਜਣਿਆਂ ਨੂੰ ਬਾਏ ਕਰੋ ਕਿ ਬਾਏ। ਕਿਵੇਂ ਕਰਦਾ ਹੁੰਦਾ ਆਪਾਂ? ਬਾਏ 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 ਕਰਦੇ ਕਿ ਸਾਡਾ ਵਲੌਗ ਖਤਮ ਹੋ ਗਿਆ, ਬਾਏ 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 ਕਰੋ। ਪਹਿਲਾਂ ਪਹਿਲਾਂ ਬਾਏ ਕਰੋ, ਬਾਏ ਕਰੀ ਆਪਾਂ, ਕਰੀ ਪੁੱਤ।
ਆ ਜਾ ਰੇ, ਬਾਏ ਕਰਕੇ ਕਰਿਆ ਮੰਮਾ ਨੂੰ ਬਾਏ, ਮੰਮਾ ਨੂੰ ਬਾਏ ਕਰਕੇ ਆ ਜਾ ਉਰੇ।
ਹੁਣ ਨਹੀਂ ਸੌਂਦੀ ਹੈਗੀ ਇਹ।